ਵਚਨ ਸਾਨੂੰ ਦੱਸਦਾ, ਬਾਈਬਲ ਸਾਨੂੰ ਕਹਿੰਦੀ ਹੈ ਕਿ ਇਹ ਜੋ ਸਾਡੀ ਜਿੱਤ ਹੈ, ਇਹ ਸਾਡੀ ਨਿਹਚਾ ਹੈ, ਇਹ ਸਾਡਾ ਵਿਸ਼ਵਾਸ ਹੈ ਜੋ ਸਾਨੂੰ ਜਿੱਤ ਦਿਵਾਉਂਦਾ ਹੈ। ਆਮੀਨ। ਪਹਿਲਾ ਯੋਹੰਨਾ ਪੰਜ ਚਾਰ ਕਹਿੰਦਾ, ਕਿਉਂ ਜੋ ਹਰੇਕ ਜਿਹੜਾ ਪਰਮੇਸ਼ਵਰ ਤੋਂ ਜੰਮਿਆ ਹੈ, ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ। ਆਮੀਨ। ਅਸੀਂ ਜੋ ਪਰਮੇਸ਼ਵਰ ਤੋਂ ਜੰਮੇ ਹਾਂ, ਅਸੀਂ ਸੰਸਾਰ ਉੱਤੇ ਫਤਿਹ ਪਾਉਂਦੇ ਹਾਂ। ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ ਔਰ ਫਤਿਹ ਇਹ ਹੈ ਜਿਹਨੇ ਸੰਸਾਰ ਉੱਤੇ ਫਤਿਹ ਪਾਈ, ਅਰਥਾਤ ਸਾਡੀ ਨਿਹਚਾ। ਪਹਿਲਾ ਯੋਹੰਨਾ ਪੰਜ ਚਾਰ। ਮਤਲਬ ਅਸੀਂ ਵਿਸ਼ਵਾਸ ਆਪਣੇ ਦੇ ਨਾਲ ਸੰਸਾਰ ਉੱਤੇ ਜਿੱਤ ਪ੍ਰਾਪਤ ਕਰਦੇ ਹਾਂ। ਸੰਸਾਰ ਸਾਡੇ ਉੱਤੇ ਹਾਵੀ ਨਹੀਂ ਹੁੰਦਾ। ਇਹ ਜੋ ਸੰਸਾਰ ਦੀਆਂ ਚੀਜ਼ਾਂ ਹਨ, ਇਹ ਜੋ ਸੰਸਾਰ ਦੇ ਫੈਸ਼ਨ, ਰੀਤ ਰਿਵਾਜ, ਰਸਮਾਂ ਹਨ, ਅਸੀਂ ਉਸ ਤਰ੍ਹਾਂ ਦੇ ਵਾਲ ਨਹੀਂ ਕਟਾਈ ਫਿਰਦੇ, ਅਸੀਂ ਉੱਦਾਂ ਦੇ ਹੁਲੀਆ ਨਹੀਂ ਬਣਾਈ ਫਿਰਦੇ, ਅਸੀਂ ਉੱਦਾਂ ਦੇ ਪਹਿਰਾਵੇ ਨਹੀਂ ਪਾਉਂਦੇ। ਠੀਕ ਹੈ, ਕਿਉਂਕਿ ਅਸੀਂ ਲਹੂ ਦੇ ਰਾਹੀਂ, ਯਿਸੂ ਮਸੀਹ ਦੀ ਕਿਰਪਾ ਦੇ ਰਾਹੀਂ ਉਹਨਾਂ ਚੀਜ਼ਾਂ ਦੇ ਉੱਤੇ ਫਤਿਹ ਮੰਨਦੇ ਹਾਂ। ਉਹ ਚੀਜ਼ਾਂ ਸਾਡੇ ਉੱਤੇ ਕੰਟਰੋਲ ਨਹੀਂ ਕਰਦੀਆਂ। ਆਮੀਨ। ਸੋ ਪ੍ਰਭੂ ਯਿਸੂ ਮਸੀਹ ਕਦੇ ਅਸਫਲ ਨਹੀਂ ਹੁੰਦਾ, ਉਹ ਕਦੇ ਫੇਲ ਨਹੀਂ ਹੁੰਦਾ, ਉਹ ਮਹਾਨ ਵਿਜੇਤਾ ਹੈ ਔਰ ਉਹਨੇ ਉਹ ਜਿੱਤ ਜੋ ਹੈ ਸਾਨੂੰ ਦਿੱਤੀ ਹੈ ਔਰ ਸਾਨੂੰ ਜੇਤੂਆਂ ਤੋਂ ਵੀ ਵੱਧ ਕੇ ਬਣਾਇਆ ਹੈ। ਇਹ ਲਈ ਵਿਆਹ 'ਚ ਕਿਤੇ ਜਾਂਦੇ, ਇੱਥੇ ਦੀਆਂ ਕੋਈ ਭੈਣਾਂ ਹਨ, ਕਿਸੇ ਨੇ ਉਹਨਾਂ ਨੂੰ ਵਿਆਹ 'ਚ ਦੇਖਿਆ ਔਰ ਕਿਉਂਕਿ ਉਹ ਬਹੁਤ ਸਾਲਾਂ ਤੋਂ ਉਹਨਾਂ ਨੂੰ ਇੱਥੇ ਦੇਖਦੇ, ਉਹ ਕਹਿੰਦੇ ਕਿ ਉਹਨਾਂ ਨੂੰ ਮੇਕਅਪ ਨਾਲ ਭਰੀਆਂ ਔਰ ਬੜੇ ਹੋਰ ਤਰ੍ਹਾਂ ਦੀਆਂ ਦੇਖਿਆ। ਔਰ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਉਹ ਤਾਂ ਵਿਸ਼ਵਾਸੀ ਨਹੀਂ ਹਨ, ਤੁਸੀਂ ਉਹਨਾਂ ਤੋਂ ਠੋਕਰ ਨਾ ਖਾਓ। ਪਰ ਕਿਉਂਕਿ ਉਹ ਉਹਨਾਂ ਨੂੰ ਇੱਥੇ ਦੇਖਦੇ ਆ ਔਰ ਉਹਨਾਂ ਨੂੰ ਇੱਥੇ ਚੀਜ਼ਾਂ 'ਚ ਸ਼ਾਮਲ ਹੁੰਦਾ ਵੇਖਦੇ ਹਨ, ਫਿਰ ਉਹਨਾਂ ਨੂੰ ਕਿਤੇ ਵਿਆਹ ਸ਼ਾਦੀ 'ਚ ਦੇਖਦੇ ਇਦਾਂ ਦੇ ਪਹਿਰਾਵਿਆਂ 'ਚ, ਤਾਂ ਉਹਨਾਂ ਨੂੰ ਇਹੀ ਦੱਸ ਰਹੇ, ਇੱਥੋਂ ਵੀ ਇਹੀ ਦੱਸ ਰਹੇ ਕਿ ਉਹਨਾਂ ਦਾ ਛੱਡੋ, ਉਹਨਾਂ ਨੇ ਕਦੀ ਸਾਡੇ ਆਗਿਆਕਾਰੀ ਨਹੀਂ ਕੀਤੀ, ਨਾ ਵਚਨ ਦੀ ਕੀਤੀ ਹੈ। ਠੀਕ ਹੈ, ਤੁਸੀਂ ਕਿਸੇ ਤੋਂ ਏਦਾਂ ਠੋਕਰ ਨਹੀਂ ਖਾਣੀ। ਕੋਈ ਤੁਹਾਨੂੰ ਅਗਰ ਟੱਕਰਦਾ ਆ ਔਰ ਤੁਸੀਂ ਜੇ ਦੇਰ ਤੋਂ ਆ ਰਹੇ, ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਇੱਥੇ ਵਿਸ਼ਵਾਸੀ ਕੌਣ ਹਨ ਔਰ ਜੋ ਵਿਸ਼ਵਾਸੀ ਨਹੀਂ ਹਨ ਉਹ ਕੌਣ ਆ, ਇਹ ਤਾਂ ਪਤਾ ਹੀ ਤੁਹਾਨੂੰ। ਭਾਵੇਂ ਆ ਰਹੇ ਆ, ਸਾਰੇ ਆਉਣ ਵਾਲੇ ਵਿਸ਼ਵਾਸੀ ਨਹੀਂ ਆ। ਸਹੀ ਹੈ ਨਾ?
ਆਮੀਨ। ਸੋ ਕੋਈ ਠੋਕਰ ਨਹੀਂ ਖਾਣੀ। ਪਰ ਜੋ ਨਵਾਂ ਜਨਮ ਪਾਇਆ ਹੈ, ਆਮੀਨ, ਉਹ ਚਾਹੇ ਦੁੱਖ ਵਿੱਚ ਹੈ ਉੱਥੇ ਵੀ ਵਿਸ਼ਵਾਸੀ ਹੈ, ਚਾਹੇ ਵਿਆਹ 'ਚ ਹੈ, ਖੁਸ਼ੀ ਵਿੱਚ ਹੈ, ਉੱਥੇ ਵੀ ਵਿਸ਼ਵਾਸੀ ਹੈ। ਉਹ ਤਾਂ ਸਾਰੇ ਪਾਸੇ ਬਾਜ਼ਾਰਾਂ ਚੌਂਕਾਂ 'ਚ ਕੱਲਾ ਕਿਤੇ ਵੀ ਆ, ਆਮੀਨ, ਬਾਜ਼ਾਰਾਂ 'ਚ, ਗਲੀਆਂ 'ਚ, ਮਾਰਕੀਟ 'ਚ, ਜਿੱਥੇ ਕਿਤੇ ਵੀ ਹੈ, ਆਪਣੇ ਕਾਲਜ ਸਕੂਲ 'ਚ, ਉਹ ਸਭ ਜਗ੍ਹਾ ਵਿਸ਼ਵਾਸੀ ਹੈ। ਉਹ ਆਪਣੇ ਰੰਗ ਨਹੀਂ ਬਦਲਦਾ। ਆਮੀਨ। ਕਿਉਂਕਿ ਵਿਸ਼ਵਾਸੀ ਦਾ ਮਤਲਬ ਵਿਸ਼ਵਾਸ ਕਰਦਾ, ਨਿਹਚਾਵਾਨ ਆ, ਔਰ ਉਹ ਆਪਣੀ ਨਿਹਚਾ ਦੇ ਨਾਲ ਜਿੱਤ ਪ੍ਰਾਪਤ ਕਰਦਾ ਇਹਨਾਂ ਸਭ ਚੀਜ਼ਾਂ ਦੇ ਉੱਤੇ। ਹਾਲੇਲੂਇਆ।